Dil diyan gallan sade naal channel ਤੇ ਅੱਜ ਅਸੀਂ ਸਾਡੇ ਇੱਕ ਅਹਿਮ ਦੋਸਤ, ਖਾਸ ਮਿੱਤਰ ਪਿਆਰੇ Randhir Singh Sivia ਨੂੰ ਮਿਲਾਉਣ ਜਾ ਰਹੇ ਹਾਂ। ਜੀ ਆਇਆਂ ਨੂੰ ਜੀ ਰਣਧੀਰ ਸਿੰਘ ਜੀ।
ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਸਰੋਤਿਆਂ ਦਾ ਵੀ ਬਹੁਤ ਬਹੁਤ ਧੰਨਵਾਦ ਜੀ।
ਹਾਂ ਅ, ਰਣਧੀਰ ਸਿੰਘ ਜੀ, ਆਪਣੇ ਤੁਹਾਡਾ ਜਨਮ ਭੂਮੀ ਬਾਰੇ, ਆਪਣੇ ਬਾਰੇ ਜਾਣਕਾਰੀ ਦਿਓ।
ਜਿਹੜਾ ਜਨਮ ਸਥਾਨ ਹੈ ਉਹ ਬਠਿੰਡੇ ਤੋਂ ਸੱਤ ਕਿਲੋਮੀਟਰ ਦੂਰ ਪਿੰਡ ਸੀਵੀਆਂ।
ਹਾਂਜੀ। ਹਾਂਜੀ।
ਮੇਰੇ ਪਿਤਾ ਜੀ ਦਾ ਨਾਮ ਸਰਦਾਰ ਪ੍ਰੀਤਮ ਸਿੰਘ, ਮਾਤਾ ਜੀ ਸੁਖਦੇਵ ਕੌਰ।
ਹਾਂਜੀ।
ਮੇਰਾ ਜਨਮ ਉੱਨੀ ਸੌ ਸੱਠ ਦੇ ਵਿੱਚ ਹੋਇਆ। ਅਸੀਂ ਦੋ ਭਰਾ ਅਤੇ ਜਿਹੜਾ ਮੇਰਾ ਛੋਟਾ ਭਰਾ ਹੈ ਉਹ ਸਾਡੇ ਘਰਾਂ ਦੇ ਵਿੱਚ ਇੱਕ ਬਜ਼ੁਰਗ ਸੀਗੇ, ਉਹਨਾਂ ਨੇ ਵਿਆਹ ਨਹੀਂ ਕਰਾਇਆ ਸੀ ਅਤੇ ਉਹ ਮਤਲਬ ਉਹਨੂੰ ਗੋਦ ਪਾ ਲਿਆ ਸੀ। ਇਸ ਕਰਕੇ ਹੁਣ ਮੈਂ ਤਾਂ ਆਪਦੇ ਮਾਂ ਪਿਓ ਕੋਲ ਮੈਂ ਆਪਣਾ ਇਕੱਲਾ ਹੀ ਬੇਟਾ। ਅਤੇ ਜਿਹੜੀ ਪੜ੍ਹਾਈ ਹੈ ਉਹ ਦਸਵੀਂ ਦੀ ਤੱਕ ਅਸੀਂ ਪਿੰਡ ਦੇ ਸਕੂਲ 'ਚੋਂ ਪੜ੍ਹੇ, ਉੱਥੋਂ ਦਸਵੀਂ ਕੀਤੀ।
ਹਾਂਜੀ। ਠੀਕ ਹੈ ਜੀ।
ਫਿਰ ਰਜਿੰਦਰਾ ਕਾ ਕਾਲਜ ਦੇ ਵਿੱਚ ਮੈਂ ਗਿਆਰ੍ਹਵੀਂ 'ਚ ਦਾਖਲਾ ਲਿਆ।
ਹਾਂਜੀ।
ਤਾਂ ਉਸੇ ਸਮੇਂ ਹੀ ਕਿਉਂਕਿ ਸਾਡਾ ਜਿਹੜਾ ਮੰਗਣਾ ਹੈ ਜਿਹਨੂੰ ਕਹਿੰਦੇ ਨੇ, ਕੜਮਾਈ ਵੀ ਸਾਡੀ ਪਹਿਲਾਂ ਹੋ ਚੁੱਕੀ ਸੀ ਅਤੇ ਮੇਰੇ ਜਿਹੜੇ ਸਹੁਰਿਆਂ ਦਾ ਪਿੰਡ ਹੈ ਉਹ ਕੋਟਕਪੂਰੇ ਤੋਂ ਪੱਚੀ ਤੀਹ ਪੱਚੀ ਛੱਬੀ ਕਿਲੋਮੀਟਰ ਦੂਰ ਪੈਂਦਾ ਸੀਗਾ।
ਹਾਂਜੀ। ਹਾਂਜੀ। ਅੱਛਾ ਜੀ। ਹਾਂਜੀ। ਹਾਂਜੀ।
ਤਾਂ ਉਹਨਾਂ ਨੂੰ ਫਿਰ ਕਿਉਂਕਿ ਆਉਣ ਜਾਣ ਦਾ ਕੋਈ ਸਾਧਨ ਨਹੀਂ, ਤਾਂ ਉਹਨਾਂ ਦਿਨਾਂ ਦੇ ਵਿੱਚ ਕੀ ਹੋਇਆ ਕਿ ਮੇਰੀ ਮਾਤਾ ਜੀ ਬਿਮਾਰ ਹੋ ਗਏ ਅਤੇ ਮੇਰੀ ਸੱਸ ਅਤੇ ਮੇਰੇ ਸਹੁਰਾ ਸਾਹਿਬ ਮੈਂ ਮਤਲਬ ਉਹਦਾ ਪਤਾ ਲੈਣ ਆਏ।
ਹਾਂਜੀ। ਹਾਂਜੀ। ਹਾਂਜੀ।
ਤਾਂ ਉਹਨਾਂ ਨੇ ਇਹ ਮਨ ਬਣਾਇਆ ਵੀ ਕਿਉਂ ਨਾ ਇਹਨਾਂ ਨੂੰ ਗਿਆਰ੍ਹਵੀਂ ਦੇ ਵਿੱਚ ਦੋਨਾਂ ਨੂੰ ਬਠਿੰਡੇ ਹੀ ਲਾਇਆ ਜਾਵੇ, ਕਿਉਂਕਿ ਮੇਰਾ ਤਾਂ ਦਾਖਲਾ ਹੋ ਚੁੱਕਿਆ ਸੀਗਾ।
ਠੀਕ ਹੈ ਜੀ। ਹਾਂਜੀ ਹਾਂਜੀ।
ਅਤੇ ਉਹਨਾਂ ਨੇ ਫਿਰ ਭਾਈ ਮੇਰੀ ਪਤਨੀ ਜਤਿੰਦਰ ਕੌਰ ਉਹਨੂੰ ਵੀ ਬਠਿੰਡੇ ਦਾਖਲਾ ਦਵਾ ਦਿੱਤਾ।
ਹਾਂਜੀ।
ਅਸੀਂ ਫਿਰ ਪਿੰਡੋਂ ਦੋਨੇ ਬੱਸ 'ਤੇ ਆਉਂਦੇ ਰਹੇ।
ਹਾਂਜੀ।
ਫਿਰ ਜੇ ਕਈ ਵਾਰੀ ਬੱਸਾਂ ਬੁੱਸਾਂ ਨਾ ਵੀ ਆਉਂਦੀਆਂ ਤਾਂ ਇੱਕ ਨਵਾਂ ਸਾਈਕਲ ਲੈ ਲਿਆ ਅਤੇ ਅਸੀਂ ਸਾਈਕਲ 'ਤੇ ਆਉਂਦੇ ਰਹੇ।
ਹਾਂਜੀ। ਇਹ ਕਿਹੜੀ ਸੰਸਥਾ 'ਚ ਦਾਖਲਾ ਲਿਆ ਸੀ ਤੁਸੀਂ?
ਅਸੀਂ ਉੱਨੀ ਸੌ ਸਤੱਤਰ ਦੇ ਵਿੱਚ
ਨਹੀਂ, ਜਗ੍ਹਾ ਕੀ ਕਾਲਜ ਸੀ, ਸਕੂਲ ਸੀ?
ਰਜਿੰਦਰਾ ਗੌਰਮੈਂਟ ਕਾਲਜ ਦੇ ਵਿੱਚ ਦਾ ਹਾਂ ਉੱਨੀ ਸੌ ਸਤੱਤਰ ਦੇ ਵਿੱਚ ਦਾਖਲਾ ਲਿਆ।
ਰਜਿੰਦਰਾ ਕਾਲਜ, ਠੀਕ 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 ਹੈ।
ਦੋ ਸਾਲ ਇੱਥੇ ਪੜ੍ਹਾਈ ਕੀਤੀ।
ਹਾਂਜੀ।
ਉਹ ਤੋਂ ਬਾਅਦ ਫਿਰ ਮੇਰੀ ਜਿਹੜੀ ਪਤਨੀ ਸੀ ਉਹਦੇ ਲਿਟਰੇਚਰ ਦੇ ਵਿੱਚੋਂ ਸੱਠ ਪਰਸੈਂਟ ਤੋਂ ਵੱਧ ਨੰਬਰ ਆਏ, ਤਾਂ ਪੰਜਾਬੀ ਯੂਨੀਵਰਸਿਟੀ ਦੇ ਵਿੱਚ ਜਿਹੜਾ ਆਨਰ ਸਕੂਲ ਹੈ ਉੱਥੋਂ ਉਹਨਾਂ ਨੂੰ ਚਿੱਠੀ ਆ ਗਈ।
ਹਾਂਜੀ। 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 ਹਾਂਜੀ।
ਉਸ ਵੇਲੇ ਸਰਜੀਤ ਸਿੰਘ ਭਾਟੀਆ ਜੀ ਪ੍ਰਿੰਸੀਪਲ ਹੁੰਦੇ ਸੀਗੇ, ਤਾਂ ਉਹਨਾਂ ਨੇ ਮੇਰੀ ਪਤਨੀ ਨੂੰ ਕਿਹਾ ਵੀ ਤੁਸੀਂ ਉੱਥੇ ਜਾ ਕੇ ਪੜ੍ਹਾਈ ਕਰੋ।
ਹਾਂਜੀ। ਹਾਂਜੀ। ਠੀਕ ਹੈ ਜੀ।
ਅਤੇ ਮੇਰੀ ਪਤਨੀ ਨੂੰ ਐ ਸੀ ਮੈਂ ਦੂਜੇ ਸ਼ਹਿਰ 'ਚ ਕੀ ਜਾਣਾ, ਕਿਹੜਾ ਡਰ ਜਿਹਾ ਹੁੰਦਾ।
ਹਾਂਜੀ। ਹਾਂਜੀ।
ਚਲੋ ਜੀ, ਉਹਨਾਂ ਨੇ ਦਾਖਲਾ ਲਵਾ ਲਿਆ।
ਹਾਂਜੀ।
ਉਹ ਤੋਂ ਬਾਅਦ ਮੈਂ ਉੱਥੇ ਖਾਲਸਾ ਕਾਲਜ ਦੇ ਵਿੱਚ ਜਾ ਕੇ ਦਾਖਲਾ ਲੈ ਲਿਆ।
ਠੀਕ ਹੈ ਜੀ।
ਖਾਲਸਾ ਕਾਲਜ ਤੋਂ ਫਿਰ ਮੈਂ ਬੀ ਏ ਕੀਤੀ, ਉਹਨਾਂ ਨੇ ਆਨਰ ਸਕੂਲ ਤੋਂ ਬੀ ਏ ਕੀਤੀ।
ਹਾਂਜੀ।
ਉਹ ਤੋਂ ਬਾਅਦ ਅਸੀਂ ਐਮ ਏ ਦੇ ਵਿੱਚ ਇਕੱਠੇ ਹੋਏ, ਐਮ ਏ ਕਰੀ, ਉੱਥੋਂ ਹੀ ਅਸੀਂ ਐਮ ਫਿਲ ਕਰੀ ਅਤੇ ਪਚਾਸੀ ਦੇ ਵਿੱਚ ਅਸੀਂ ਐਮ ਫਿਲ ਕਰਕੇ ਘਰ ਵਾਪਸ ਆ ਗਏ।
ਹਾਂਜੀ। ਠੀਕ ਹੈ। ਫਿਰ ਇੱਧਰ ਤੁਹਾਡਾ ਝੁਕਾਅ ਲਿਖਣ ਵੱਲ ਕਿਵੇਂ ਝੁਕਾਅ ਹੋਇਆ ਜੀ ਤੁਹਾਡਾ?
ਲਿਖਣ ਵੱਲ ਤਾਂ ਇਹ ਹੈ ਕਿ ਜਦੋਂ ਮੈਂ ਬਹਿਮਣ ਦੀਵਾਨੇ ਸਕੂਲ ਦੇ ਵਿੱਚ ਬਤੌਰ ਲੈਕਚਰਰ ਕੰਮ ਕਰਦਾ ਸੀਗਾ, ਤਾਂ ਉਹਨਾਂ ਦਿਨਾਂ ਦੇ ਵਿੱਚ ਸਾਨੂੰ ਘੁੰਮਣ ਫਿਰਨ ਦਾ ਬੜਾ ਸ਼ੌਕ ਸੀਗਾ, ਕਿਤੇ ਨਾ ਕਿਤੇ ਟੂਰਾਂ 'ਤੇ ਜਾਂਦੇ ਹੀ ਰਹਿੰਦੇ ਸੀਗੇ।
ਹਾਂਜੀ। ਹਾਂਜੀ। ਹਾਂਜੀ।
ਤਾਂ ਇੱਕ ਜਲਾਲਦੀਵਾਲ ਨਾਂ ਦਾ ਕੋਈ ਲੇਖਕ ਸੀਗਾ, ਉਹਦੇ ਨਾਲ ਲਿਖਦੇ ਮਤਲਬ ਉਹਦੇ ਬਾਰੇ, ਰਾਜਸਥਾਨ ਬਾਰੇ ਜਾਂ ਜਿੱਥੇ ਵੀ ਉਹ ਟੂਰ ਲਾਉਂਦਾ ਸੀ, ਉਹਦੇ ਆਰਟੀਕਲ ਆਉਂਦੇ ਹੁੰਦੇ ਸੀ।
ਹਾਂਜੀ। ਹਾਂਜੀ। ਅੱਛਾ ਜੀ।
ਤਾਂ ਮੈਨੂੰ ਵੀ ਹੋ ਗਿਆ ਵੀ ਮੈਂ ਕਿਉਂ ਨਹੀਂ ਲਿਖ ਸਕਦਾ ਗਾ।
ਹਾਂਜੀ।
ਅਤੇ ਫਿਰ ਮੈਂ ਜਦੋਂ ਵੀ ਜਾਂਦਾ ਕਿਤੇ ਟੂਰ 'ਤੇ ਤਾਂ ਮੋਟੇ ਮੋਟੇ ਪੁਆਇੰਟ ਮੈਂ ਲਿਖ ਲੈਂਦਾ ਸੀਗਾ, ਕਿੱਥੇ ਕਿੱਥੇ ਗਏ, ਉੱਥੋਂ ਦੀਆਂ ਕਿਹੜੀ ਕਿਹੜੀਆਂ ਥਾਵਾਂ ਦੇਖੀਆਂ, ਉੱਥੋਂ ਦੇ ਲੋਕਾਂ ਦੇ ਮਤਲਬ ਰਹਿਣ ਸਹਿਣ ਬਾਰੇ, ਜ਼ਿੰਦਗੀ ਬਾਰੇ, ਸਾਡੇ ਨਾਲ ਕੀ ਫਰਕ ਹੈ।
ਹਾਂਜੀ। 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 ਹਾਂਜੀ।
ਮਤਲਬ ਇਸ ਤਰ੍ਹਾਂ ਕਰਦੇ ਕਰਦੇ ਮੇਰਾ ਖਿਆਲ ਹੈ ਵੀ ਮੈਂ ਕਾਫੀ ਇੰਡੀਆ ਘੁੰਮ ਲਿਆ।
ਹਾਂਜੀ।
ਸਿਰਫ ਮੇਰਾ ਇੱਕ ਪਾਸਾ ਰਹਿ ਗਿਆ, ਪੂਰਬ ਵਾਲਾ ਪਾਸਾ, ਬਾਕੀ ਹਿਮਾਚਲ, ਜੰਮੂ ਕਸ਼ਮੀਰ ਅਤੇ ਰਾਜਸਥਾਨ, ਮਹਾਰਾਸ਼ਟਰ, ਬੰਬੇ, ਗੋਆ ਅਤੇ ਆਹ ਆਪਣਾ ਕੇਰਲਾ ਤੱਕ, ਹਾਂ, ਸਿਕੰਦਰਾਬਾਦ, ਹੈਦਰਾਬਾਦ ਹੈਦਰਾਬਾਦ, ਊਟੀ, ਇਹ ਸਾਰੇ ਘੁੰਮ ਲਏ।
ਹਾਂਜੀ। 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 ਦੱਖਣੀ। ਹਾਂਜੀ। ਹਾਂਜੀ। ਹਾਂਜੀ।
ਅਤੇ ਤਿੰਨ ਵਾਰੀ ਮੈਂ ਆਪਣੀ ਬੇਟੀ ਮੇਰੀ ਕੈਨੇਡਾ 'ਚ ਰਹਿੰਦੀ ਹੈ, ਤਿੰਨ ਵਾਰੀ ਮੈਂ ਉਹਦੇ ਕੋਲ ਵੀ ਜਾ ਆਇਆ।
ਅੱਛਾ ਜੀ।
ਹਾਂਜੀ। ਤਾਂ ਲਿਖਣ ਦੀ ਜਿਹੜੀ ਉਦੋਂ ਚਟਕ ਲੱਗ ਗਈ ਸੀ, ਮੈਂ ਉਹ ਲਿਖਦਾ ਰਿਹਾ, ਆਰਟੀਕਲ ਨਿੱਕੇ ਨਿੱਕੇ ਬਣਾ ਕੇ ਜੇ ਯਾਤਰਾਵਾਂ।
ਹਾਂਜੀ। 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 ਹਾਂਜੀ।
ਅਸਲ ਦੇ ਵਿੱਚ ਜਿਹੜਾ ਪਹਿਲਾਂ ਮੇਰੀ ਲਿਖ ਲਿਖਤ ਸ਼ੁਰੂ ਹੁੰਦੀ ਹੈ, ਉਹ ਹੁੰਦੀ ਹੈ ਰਿਟਾਇਰਮੈਂਟ ਤੋਂ ਬਾਅਦ।
ਹਾਂਜੀ। ਠੀਕ ਹੈ ਜੀ।
ਇਕੱਤੀ ਤਿੰਨ ਅਠਾਰਾਂ ਦੋ ਹਜ਼ਾਰ ਅਠਾਰਾਂ ਨੂੰ ਮੈਂ ਬਤੌਰ ਪ੍ਰਿੰਸੀਪਲ ਰਿਟਾਇਰ ਹੋਇਆ, ਕਿਉਂਕਿ ਇੱਕ ਸਾਲ ਪਹਿਲਾਂ ਮੈਂ ਸਤਾਰਾਂ ਦੇ ਵਿੱਚ, ਅਪ੍ਰੈਲ ਸਤਾਰਾਂ ਦੇ ਵਿੱਚ ਬਤੌਰ ਪ੍ਰਿੰਸੀਪਲ ਗੰਗਾ ਪਬਲਿਕ ਜੁਆਇਨ ਕਰ ਲਿਆ ਸੀ ਅਤੇ ਇਕੱਤੀ ਤਿੰਨ ਅਠਾਰਾਂ ਨੂੰ ਮੇਰੀ ਰਿਟਾਇਰਮੈਂਟ ਸੀ।
ਹਾਂ ਹਾਂਜੀ। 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 ਠੀਕ ਹੈ ਜੀ।
ਉਹ ਤੋਂ ਬਾਅਦ ਦੋ ਅਸੀਂ ਅਠਾਰਾਂ ਦੇ ਵਿੱਚ ਬੇਟੀ ਕੋਲ ਚਲੇ ਗਏ।
ਹਾਂਜੀ।
ਪੜ੍ਹਨ ਦਾ ਮੈਨੂੰ ਬਹੁਤ ਸ਼ੌਂਕ ਸੀ ਸ਼ੁਰੂ ਤੋਂ ਹੀ।
ਹਾਂਜੀ।
ਮੈਂ ਮਤਲਬ ਦੋ ਹੀ ਸ਼ੌਂਕ ਪਾਲੇ ਆ, ਇੱਕ ਤਾਂ ਕਿਤਾਬਾਂ ਪੜ੍ਹਨ ਦਾ ਅਤੇ ਦੂਜਾ ਘੁੰਮਣ ਫਿਰਨ ਦਾ।
ਹਾਂਜੀ।
ਕਿਤਾਬ ਮੈਨੂੰ ਹੱਥ ਲੱਗ ਜੇ ਫਿਰ ਤਾਂ ਮੈਨੂੰ ਨਾ ਰੋਟੀ ਦੀ, ਨਾ ਪਾਣੀ ਦੀ, ਨਾ ਭੁੱਖ ਦੀ, ਨਾ ਤੇਹ ਦੀ, ਕੁਛ ਨਹੀਂ, ਫਿਰ ਮੈਨੂੰ ਕੁਛ ਨਹੀਂ ਚੰਗਾ ਲੱਗਦਾ।
ਹਾਂਜੀ। ਹੁਣ ਤੱਕ ਕਿੰਨੀਆਂ ਕਿਤਾਬਾਂ ਆ ਗਈਆਂ ਤੁਹਾਡੀਆਂ?
ਮੇਰੀਆਂ ਮੈਂ ਉਹ ਤੁਹਾਨੂੰ ਦੱਸ ਰਿਹਾ ਸੀ ਕਿਤਾਬਾਂ ਦਾ ਸ਼ੌਂਕ ਕਿੱਥੋਂ ਪਿਆ, ਲਿਖਣ ਦਾ ਮਤਲਬ ਮੇਰਾ ਸ਼ੁਰੂਆਤ ਕਿੱਥੋਂ ਹੁੰਦੀ ਹੈ।
ਹਾਂਜੀ। ਹਾਂਜੀ।
ਜਦੋਂ ਦੋ ਹਜ਼ਾਰ ਵੀਹ ਦੇ ਵਿੱਚ ਕ- ਉਹ ਆਪਣਾ ਕਰੋਨਾ ਆ ਗਿਆ, ਤਾਂ ਕਰੋਨਾ ਸਮੇਂ ਕੀ ਹੋਇਆ, ਲੋਕੀ ਤਾਂ ਘਰਾਂ ਦੇ ਵਿੱਚ ਤੜ ਗਏ, ਬਾਹਰ ਨਿਕਲਦੇ ਸੀ।
ਹਾਂਜੀ। ਕਰੋਨਾ, ਹਾਂਜੀ। ਹਾਂਜੀ।
ਅੱਛਾ, ਮੇਰੇ ਕੋਲ ਕਿਤਾਬਾਂ ਰਸਾਲੇ ਵਾਧੂ ਹੁੰਦੇ ਸੀ, ਤਰਕਸ਼ੀਲ ਮੇਰੇ ਕੋਲ ਆਉਂਦੇ ਸੀਗੇ, ਇਹਨਾਂ ਦੇ ਕਾਮਰੇਡਾਂ ਦੇ ਮੇਰੇ ਕੋਲ ਆਉਂਦੇ ਸੀ, ਹੋਰ ਕਿਤਾਬਾਂ ਮੈਂ ਹਰ ਤਰ੍ਹਾਂ ਦੀਆਂ ਵੱਡੇ ਵੱਡੇ ਰਾਈਟਰਾਂ ਦੀਆਂ ਪੜ੍ਹਦਾ ਸੀਗਾ।
ਹਾਂਜੀ। ਹਾਂਜੀ। ਹਾਂ ਹਾਂਜੀ।
ਤਾਂ ਇੱਕ ਦਿਨ ਮੇਰੀ ਪਤਨੀ ਮੈਨੂੰ ਕਹਿੰਦੀ ਕਹਿੰਦੀ ਤੁਸੀਂ ਪ੍ਰੋਫੈਸਰ ਕਰਮ ਸਿੰਘ ਦੀਆਂ ਕਿਤਾਬਾਂ ਦੇ ਲਿਖਣ ਪੜ੍ਹਨ ਵੀ ਕੀਤਾ, ਠੀਕ ਹੈ ਨਾ, ਅਤੇ ਹੋਰ ਵੀ ਤੁਸੀਂ ਇੰਨਾ ਕੁਛ ਟੂਰ ਟੂਰਾਂ 'ਤੇ ਜਾਂਦੇ, ਤੁਹਾਡਾ ਅਨੁਭਵ ਆ, ਤੁਸੀਂ ਆਪ ਲਿਖਿਆ ਕਰੋ।
ਹਾਂਜੀ। ਹਾਂਜੀ।
ਮੈਂ ਹੁਣ ਤੁਹਾਨੂੰ ਗੱਲ ਇੱਥੇ ਪਹਿਲਾਂ ਦੱਸਣਾ ਚਾਹੁੰਦਾ ਕਿ ਹਾਲੇ ਮੈਂ ਨੌਕਰੀ ਦੇ ਵਿੱਚ ਸੀਗਾ ਜਦੋਂ, ਤਾਂ ਇੱਕ ਦਿਨ ਮੈਨੂੰ ਪ੍ਰੋਫੈਸਰ ਕਰਮ ਸਿੰਘ ਜੀ ਦਾ ਫੋਨ ਆਇਆ, ਕਹਿੰਦਾ ਰਣਧੀਰ ਘਰੇ ਆ।
ਹਾਂਜੀ। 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 ਹੂੰ।
ਮੈਂ ਕਿਹਾ ਜੀ ਕੀ ਗੱਲ ਹੈ? ਮੈਂ ਪਹੁੰਚ ਗਿਆ, ਮੈਂ ਜਾ ਕੇ ਪੁੱਛਿਆ, ਕਹਿੰਦੇ ਨਾ ਮੈਂ ਕਮਲ ਜਿਹਾ ਮਾਰਿਆ, ਇੱਕ ਕ- ਕਿਤਾਬ ਹੈ, ਇਹਨੂੰ ਆਪਾਂ ਛਪਾਉਣੀ ਹੈ, ਤੁਸੀਂ ਇਹਨੂੰ ਪੜ੍ਹੋ, ਦੇਖੋ ਕੀ ਕੁਛ ਹੈ।
ਹੂੰ। ਹੂੰ। ਹਾਂਜੀ। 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 ਹਾਂਜੀ।
ਉਹਨੇ ਤਾਂ ਜੀ ਐਡੇ ਅਠਾਰਾਂ ਵਾਲੀਅਮ ਦੇ ਵਿੱਚ ਮੋਟੀ ਐਡੀ ਵੱਡੀ ਗ੍ਰੰਥ ਟਾਈਪ ਸੋਹਣੀ ਮੇਰੇ ਮੂਹਰੇ ਕਰਤੀ।
ਹਾਂਜੀ। ਹਾਂਜੀ। ਅੱਛਾ ਜੀ।
ਮੈਂ ਕਿਹਾ ਮੈਂ ਕਿਹਾ ਜੀ ਇੱਥੇ ਯੂਨੀਵਰਸਿਟੀ ਦੇ ਪ੍ਰ- ਆਪਣੀ ਹੈਗੀ ਹੈ, ਕਾਲਜਾਂ ਦੇ ਪ੍ਰੋਫੈਸਰ ਹੈ, ਅਤੇ ਮੈਂ ਤਾਂ ਮੈਂ ਕਿਹਾ ਇੱਕ ਸਕੂਲ ਦਾ ਲੈਕਚਰਰ ਹੈ।
ਇਹ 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 ਸੋਹਣੀ ਉਹੀ ਹੈ ਜੀ ਜਿਹੜੀ ਕ- ਪ੍ਰੋਫੈਸਰ ਕਰਮ ਸਿੰਘ ਜੀ?
ਹਾਂ, ਕਰਮ ਸਿੰਘ ਜੀ ਨੇ ਲਿਖੀ, ਧੀਰ ਮੈਨੂੰ ਪਤਾ ਤੂੰ ਇਹ ਕੰਮ ਕਰ ਸਕਦਾ।
ਹਾਂਜੀ।
ਚਲੋ ਜੀ, ਮੈਂ ਲਗਾਤਾਰ ਤਿੰਨ ਸਾਲ ਉਹਦੇ 'ਤੇ ਸਟੱਡੀ ਕਰਦਾ ਰਿਹਾ ਅਤੇ ਅਸੀਂ ਉਹ ਦੋ ਹਜ਼ਾਰ ਸੱਤ ਦੇ ਵਿੱਚ ਨਾ ਉੱਨੀ ਸੌ ਸਤਾਨਵੇਂ ਦੇ ਵਿੱਚ ਛਪਾ ਲਈ।
ਛਪਾ ਲਈ, ਠੀਕ, ਵੈਰੀ ਗੁੱਡ।
ਉਸ ਤੋਂ ਬਾਅਦ ਫਿਰ ਉਹਨਾਂ ਦੀ ਅਠੋਤਰੀ, ਰੰਗਾ ਰੰਗ ਦੀ, ਸਵੈ ਜੀਵਨੀ ਤੇ ਤਿੰਨ ਚਾਰ ਕਿਤਾਬਾਂ ਜਿਹੜੀਆਂ ਸੀ ਉਹ ਮਤਲਬ ਮੇਰੇ ਹੱਥਾਂ ਵਿੱਚ ਹੀ ਨਿਕਲੀਆਂ, ਛਾਪ ਛਪਾਈ ਮੇਰੇ ਰਾਹੀਂ।
ਹਾਂਜੀ। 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 ਹਾਂਜੀ।
ਇੱਕ ਮੈਨੂੰ ਇਹ ਹੈ ਵੀ ਉਹ ਇੱਕ ਦੇਵਤਾ ਬੰਦੇ, ਜਦੋਂ ਵੀ ਉਹਨਾਂ ਦੇ ਕੋਲੇ ਬਹਿੰਦਾ ਤਾਂ ਮੈਨੂੰ ਇੰਨਾ ਸਕੂਨ ਮਿਲਦਾ ਸੀ ਨਾ, ਮੈਂ ਨਾ ਵੀ ਅੱਜ ਦੇ ਸਮੇਂ ਦੇ ਵਿੱਚ ਇਹ ਜਿਹੇ ਜਿਹੇ ਇਨਸਾਨ ਮਿਲਣੇ ਬਹੁਤ ਔਖੇ।
ਹਾਂਜੀ। ਹਾਂ ਹਾਂਜੀ। ਬਿਲਕੁਲ ਜੀ।
ਉਹਨਾਂ ਨੂੰ ਤਾਂ ਮੈਂ ਮਤਲਬ ਮੇਰੇ ਕੋਲ ਸ਼ਬਦ ਨਹੀਂ ਕਿ ਜਿਨ੍ਹਾਂ ਸ਼ਬਦਾਂ ਨਾਲ ਮੈਂ ਉਹਨਾਂ ਨੂੰ ਉਹਨਾਂ ਦੀ ਸ਼ਖਸੀਅਤ ਬਾਰੇ ਬੋਲ ਸਕਾਂ।
ਠੀਕ ਠੀਕ ਹੈ ਜੀ।
ਠੀਕ ਹੈ ਨਾ, ਇਹੋ ਜਿਹੇ ਦੇਵਤੇ ਪੁਰਸ਼ ਬਹੁਤ ਘੱਟ ਮਿਲਦੇ ਨੇ।
ਹਾਂਜੀ ਹਾਂਜੀ ਹਾਂਜੀ।
ਉਹ ਤੋਂ ਬਾਅਦ ਜਿਹੜਾ ਮਤਲਬ ਚਲੋ ਉਹਨਾਂ ਚਲੇ ਗਏ, ਉਹਨਾਂ ਦੇ ਜਾਣ ਦਾ ਮੈਨੂੰ ਇਹ ਲੱਗਦਾ ਵੀ ਉਹਨਾਂ ਦੇ ਪਰਿਵਾਰ ਨੂੰ ਘਾਟਾ ਨਹੀਂ ਪਿਆ ਜਿੰਨਾ ਮੈਨੂੰ ਘਾਟਾ ਪਿਆ, ਕਿਉਂਕਿ ਮਾਨਸਿਕ ਤੌਰ 'ਤੇ ਮੈਨੂੰ ਇੱਕ ਉਹਨਾਂ ਦਾ ਬੜਾ ਸਹਾਰਾ ਸੀਗਾ, ਸਹਾਰਾ ਦਿੰਦੇ ਸੀ, ਹਰ ਦੁੱਖ ਸੁੱਖ ਦੇ ਵਿੱਚ ਮੇਰੇ ਸਾਥ ਖੜ੍ਹਦੇ ਸੀਗੇ।
ਬਿਲਕੁਲ। ਹਾਂਜੀ। ਬਿਲਕੁਲ ਜੀ।
ਅਤੇ ਉਹ ਜਿਹੜੀ ਮੈਂ ਪਹਿਲੀ ਕਿਤਾਬ ਦੀ ਗੱਲ ਕਰਦਾ, ਉਹ ਦੋ ਹਜ਼ਾਰ ਵੀਹ ਦੇ ਵਿੱਚ ਜਦੋਂ ਕਰ ਆਹ ਲੱਗ ਗਿਆ ਸੀ ਕਰੋ ਕਰੋਨਾ, ਤਾਂ ਫਿਰ ਮੈਂ ਬੈਠਾ ਸੀ, ਮੈਨੂੰ ਕਹਿੰਦੀ ਮੇਰੀ ਪਤਨੀ, ਕਹਿੰਦੀ ਤੁਸੀਂ ਆਪਦੇ ਹੀ ਪੜ੍ਹੀ ਜਾਂਦੇ ਹੋ ਇੰਨਾ, ਤੁਸੀਂ ਕਹਿੰਦੀ ਪ੍ਰੋਫੈਸਰ ਸਾਹਿਬ ਦੀਆਂ ਕਿਤਾਬਾਂ 'ਤੇ ਲਿਖਣ ਪੜ੍ਹਨ ਕੀਤਾ, ਤੁਹਾਡੇ ਹੱਥਾਂ ਵਿੱਚ ਦੀ ਲੰਘੀਆਂ, ਤੁਸੀਂ ਇੰਨੇ ਟੂਰ ਲਾਉਣੇ ਆ, ਫਿਰ ਤੁਸੀਂ ਟੀਚਰਾਂ ਦੇ ਕੈਂਪ ਲਾਉਣੇ ਆ, ਇੰਨਾ ਪੜ੍ਹਦੇ ਲਿਖਦੇ ਤੁਹਾਡਾ ਅਨੁਭਵ ਹੈ, ਤੁਸੀਂ ਅਨੁਭਵ ਸਾਂਝੇ ਕਰੋ।
ਹਾਂਜੀ। ਹਾਂਜੀ। ਹੂੰ। ਹੂੰ। ਹਾਂਜੀ। ਹਾਂਜੀ।
ਅਤੇ ਫਿਰ ਮੈਂ ਭਾਈ ਉਹ ਕਿਤਾਬ ਲਿਖਣੀ ਸ਼ੁਰੂ ਕਰ ਦਿੱਤੀ ਅਤੇ ਉਹਨਾਂ ਨੇ ਮਤਲਬ ਮੈਨੂੰ ਐਪਰੀਸ਼ੀਏਟ ਕੀਤਾ।
ਹਾਂਜੀ। ਹਾਂਜੀ।
ਤਾਂ ਫਿਰ ਮੇਰੀ ਜਿਹੜੀ ਪਹਿਲੀ ਕਿਤਾਬ ਹੈ ਮੂੰਹ ਆਈ ਬਾਤ ਨਾ ਰਹਿੰਦੀ ਹੈ, ਉਹਦੇ ਵਿੱਚ ਜ਼ਿੰਦਗੀ ਦੇ ਮੈਂ ਜਿਹੜਾ ਤਜਰਬੇ ਸੀਗੇ ਹਰ ਤਰ੍ਹਾਂ ਦੇ, ਉਹ ਮੈਂ ਤਜਰਬੇ ਉਹਦੇ 'ਚ ਲਿਖਤੇ, ਬਿਨਾਂ ਕਿਸੇ ਝਿਜਕ ਤੋਂ, ਬਿਨਾਂ ਕਿਸੇ ਲੁੱਕ ਲੁਕਾ ਤੋਂ ਸਪਸ਼ਟ ਲਿਖਤਾ, ਕਿਉਂਕਿ ਮੈਨੂੰ ਇਹ ਵੀ ਸੱਚ ਬੋਲਣਾ ਅਤੇ ਸੱਚ ਜਿਉਣਾ ਇਹ ਬੰਦੇ ਦੀ ਜ਼ਿੰਦਗੀ ਦੇ ਅਸੂਲ ਹੋਣੇ ਚਾਹੀਦੇ ਆ।
ਹਾਂਜੀ। ਮੂੰਹ ਆਈ ਬਾਤ, ਠੀਕ ਹੈ। ਹਾਂਜੀ। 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 ਬਿਲਕੁਲ ਜੀ।
ਅਤੇ ਇਸੇ ਕਰਕੇ ਤਾਂ ਮਤਲਬ ਫਰੀਦ ਜੀ ਕਹਿੰਦੇ ਮਨ ਹੋਰ ਜਿਨ ਮਨ ਹੋਰ ਮੁਖ ਹੋਰ ਸੇ ਕਾਢੇ ਕੱਚਿਆ, ਜਿਨ੍ਹਾਂ ਦਾ ਅੰਦਰੋਂ ਬਾਹਰੋਂ ਇੱਕ ਨੀਗਾ ਉਹ ਬੰਦੇ ਖੁਸ਼ ਨਹੀਂ ਰਹਿ ਸਕਦੇ ਅਤੇ ਆਨੰਦਿਤ ਨਹੀਂ ਰਹਿ ਸਕਦੇ ਗੇ।
ਹਾਂਜੀ। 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 ਹਾਂਜੀ।
ਉਹੀ ਬੰਦਾ ਆਨੰਦ ਦੇ ਵਿੱਚ ਰਹੂਗਾ ਜਿਹੜਾ ਅੰਦਰੋਂ ਬਾਹਰੋਂ ਇੱਕ ਹੈ, ਜਿਹਦੀ ਕਹਿਣੀ ਕਥਨੀ ਇੱਕ ਹੈ।
ਹਾਂਜੀ। ਹਾਂਜੀ।
ਅਤੇ ਕੁਛ ਕਹਿ ਲਓ ਪ੍ਰੋਫੈਸਰ ਸਾਹਿਬ ਹੋਰਾਂ ਦੀ ਸ਼ਖਸੀਅਤ ਦਾ ਪ੍ਰਭਾਵ ਪਿਆ, ਕੁਛ ਚੰਗੀਆਂ ਕਿਤਾਬਾਂ ਦਾ, ਚੰਗੇ ਲੇਖਕਾਂ ਦੀਆਂ ਕਿਤਾਬਾਂ ਪੜ੍ਹਨ ਦਾ ਪ੍ਰਭਾਵ ਪਿਆ।
ਹਾਂਜੀ। ਹਾਂਜੀ।
ਉਹ ਤੋਂ ਬਾਅਦ ਫਿਰ ਮੇਰੀ ਪਤਨੀ ਦੀ ਜਿਹੜੀ ਕਿਤਾਬ ਸੀ, ਉਹਨੇ ਆਪਦੀ ਜਿਹੜੀ ਜੀਵਨੀ ਦੇ ਅਨੁਭਵ ਸੀਗੇ ਵਿੰਗ ਬਲੇਵੇਂ ਲਿਖੀ, ਚਲੋ ਉਹ ਅਸੀਂ ਛਪਾਈ।
ਹਾਂਜੀ। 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 ਹਾਂਜੀ।
ਉਹ ਤੋਂ ਬਾਅਦ ਜਿਹੜੀ ਸਾਡੀ ਤੀਜੀ ਕਿਤਾਬ ਹੈ, ਉਹਦੇ ਵਿੱਚ ਗਿਆਰਾਂ ਕਹਾਣੀਆਂ ਮੇਰੀਆਂ, ਪੰਜ ਮੇਰੀ ਪਤਨੀ ਦੀਆਂ ਅਤੇ ਪੰਜ ਸਾਡੇ ਮਿੱਤਰ ਜਗਜੀਤ ਸਿੰਘ ਮਾਸਟਰ ਦੀਆਂ ਸੀ।
ਹਾਂਜੀ। ਹਾਂਜੀ। ਹਾਂਜੀ।
ਇੱਕੀ ਕਹਾਣੀਆਂ ਦਾ ਸੰਗ੍ਰਹਿ ਨਾਬਰੀ ਦੇ ਰੂਪ 'ਚ ਲਿਖਿਆ, ਉਹਦਾ ਨਾਂ ਨਾਬਰੀ ਹੈ।
ਅੱਛਾ। ਅੱਛਾ ਜੀ। ਹਾਂਜੀ।
ਫਿਰ ਉਹ ਤੋਂ ਬਾਅਦ ਜਿਹੜਾ ਹੁਣ ਲੇਟੈਸਟ ਮੇਰੀ ਕਿਤਾਬ ਛਪੀ ਹੈ ਚੌਵੀ ਦੇ ਵਿੱਚ, ਇਹ ਹੈ ਮੇਲਾ ਤੁਰ ਫਿਰ ਕੇ।
ਹਾਂਜੀ। ਮੇਲਾ ਤੁਰ ਫਿਰ।
ਕਿਉਂਕਿ ਜਦੋਂ ਮੈਨੂੰ ਸ਼ੁਰੂ ਤੋਂ ਹੀ ਸ਼ੌਕ ਸੀਗਾ ਘੁੰਮਣ ਫਿਰਨ ਦਾ, ਅਤੇ ਫਿਰ ਮੈਂ ਮਤਲਬ ਆਪਦੇ ਅਨੁਭਵ ਲਿਖੀ ਜਾਂਦਾ ਸੀ।
ਹਾਂਜੀ। ਹਾਂਜੀ।
ਅਤੇ ਆਹ ਹੁਣ ਕੈਨੇਡਾ ਗਿਆ, ਹੁਣ ਤਾਂ ਅਸੀਂ ਸਭ ਤੋਂ ਵੱਡਾ ਸਾਨੂੰ ਫਾਇਦਾ ਹੋਇਆ ਕਿ ਪੰਦਰਾਂ ਦਿਨਾਂ ਦਾ ਅਸੀਂ ਰੋਡ ਟ੍ਰਿਪ ਕੀਤਾ, ਰੋਡ ਟ੍ਰਿਪ ਕੀਤਾ, ਲਗਭਗ ਅੱਧ ਕੁ ਤੱਕ ਕੈਨੇਡਾ ਦੇ ਅਸੀਂ ਜਾ ਕੇ ਆਏ।
ਕਿਆ ਬਾਤ ਹੈ। ਹਾਂਜੀ। ਹਾਂਜੀ।
ਅਤੇ ਮਤਲਬ ਉੱਥੋਂ ਦਾ ਅਨੁਭਵ, ਸਭ ਤੋਂ ਵੱਡੀ ਗੱਲ ਜਿਹੜੀ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਸਾਡੇ ਦਾ ਉੱਥੋਂ ਦਾ ਫਰਕ ਕੀ ਹੈ, ਸਾਡੇ ਤਾਂ ਪਾਰਲੀਮੈਂਟ ਜਾਂ ਅਸੈਂਬਲੀ ਦੇ ਨੇੜੇ ਮੇਰੇ ਖਿਆਲ ਦੋ ਦੋ ਤਿੰਨ ਤਿੰਨ ਕਿਲੋਮੀਟਰ 'ਤੇ ਕੋਈ ਲੰਘਣ ਖੰਘਣ ਨਹੀਂ ਦਿੰਦੇ ਕਿਸੇ ਨੂੰ।
ਹਾਂਜੀ। ਹਾਂਜੀ।
ਅਸੀਂ ਇਸ ਰੋਡ ਟ੍ਰਿਪ ਦੇ ਦੌਰਾਨ ਚਾਰ ਅਸੈਂਬਲੀਆਂ ਦੇ ਉਹਨਾਂ ਦੇ ਬਿਲਕੁਲ ਤਿੰਨਾਂ ਦੇ ਤਾਂ ਪੌੜੀਆਂ ਤੱਕ ਪਹੁੰਚੇ ਅਤੇ ਇੱਕ ਦੇ ਉੱਥੇ ਗਏ ਜਿੱਥੇ ਉਹ ਬੈਠ ਕੇ ਮਤਲਬ ਆਪਣੇ ਐਮ ਐਲ ਏ ਵਗੈਰਾ ਉਹਨਾਂ ਦੇ ਬਹਿੰਦੇ ਆ
ਹਾਂਜੀ। ਗੱਲਬਾਤ ਕਰਦੇ। ਠੀਕ।
ਵਿਨੀਪੈਗ ਦੀ, ਅਤੇ ਉੱਥੇ ਚਾਰ ਕੁ ਬੰਦੇ ਸਿਕਿਉਰਟੀ ਦੇ, ਕੋਈ ਬਹੁਤੀ ਸਿਕਿਉਰਟੀ ਨਹੀਂ ਸੀਗੀ।
ਅੱਛਾ ਜੀ। ਹਾਂਜੀ। ਹਾਂਜੀ।
ਅਤੇ ਇੱਕ ਜਿਹੜੇ ਅਨੁਭਵ ਮੈਨੂੰ ਤੋਂ ਵਧੀਆ ਹੋਏ ਇਸ ਜਿਹੜੇ ਇਸ ਟ੍ਰਿਪ ਦੇ ਲਾਸਟ ਜਿਹੜਾ ਮੈਂ ਟ੍ਰਿਪ ਲਾ ਕੇ ਆਇਆ ਸੀ, ਕਿ ਮੈਂ ਐਬਸਫੋਰਡ ਤੋਂ ਐਡਮੰਟਨ ਤੱਕ ਗਿਆ।
ਹਾਂਜੀ। ਹਾਂਜੀ। ਹਾਂਜੀ
ਐਡਮੰਟਨ ਤੱਕ ਮੈਂ ਜਦੋਂ ਉਤਰਿਆ ਤਾਂ ਮੈਂ ਤੁਰਿਆ ਜਾ ਰਿਹਾ ਸੀ, ਮੇਰੇ ਕੋਲ ਬੈਗ ਸੀ, ਮੇਰੀ ਪਤਨੀ ਕੋਲ ਬੈਗ ਸੀ, ਤੇ ਇੱਕ ਬੱਚਾ ਮਗਰੋਂ ਨਾ ਆਵਾਜ਼ਾਂ ਮਾਰਦਾ, ਸਰ ਜੀ ਸਰ ਜੀ ਰੁਕੋ।
ਹਾਂਜੀ। ਹਾਂ।
ਮੈਂ ਪਿੱਛੇ ਮੁੜ ਕੇ ਦੇਖਿਆ ਤਾਂ ਮੇਰਾ ਸਟੂਡੈਂਟ ਉੱਥੇ ਮਿਲਿਆ ਮੈਨੂੰ ਬਹਿਮਣ ਦੀਵਾਨੇ ਦਾ।
ਹਾਂਜੀ, ਕਿਆ ਬਾਤ ਹੈ।
ਕਿੰਨੀ ਖੁਸ਼ੀ ਹੋਈ ਕਿ ਮੇਰਾ ਬੱਚਾ ਇੱਥੇ ਵੀ ਫਿਰਦਾ ਪ੍ਰਦੇਸ਼ਾਂ ਦੇ ਵਿੱਚ ਵੀ।
ਜੀ। ਹਾਂਜੀ ਹਾਂਜੀ ਹਾਂਜੀ
ਤੇ ਜਿੱਦਣ ਇੱਕ ਜੁਲਾਈ ਨੂੰ ਕੈਨੇਡਾ ਡੇ ਸੀਗਾ, ਉਦੋਂ ਅਸੀਂ ਰਜਾਈਨਾ ਦੇ ਵਿੱਚ ਸੀਗੇ।
ਹਾਂਜੀ ਹਾਂਜੀ। ਅੱਛਾ ਜੀ।
ਤੇ ਜਦੋਂ ਕਿਉਂਕਿ ਰਾਤ ਨੂੰ ਉੱਥੇ ਮਤਲਬ ਆਤਿਸ਼ਬਾਜ਼ੀ ਚਲਾਉਂਦੇ ਨੇ ਰਾਤ ਨੂੰ ਸੱਤ ਦਸ ਕੁ ਦੇ ਲਗਭਗ, ਤੇ ਉੱਥੋਂ ਅਸੀਂ ਟਿੱਪ 'ਤੇ ਸੀਗੇ, ਹੋਟਲ 'ਤੇ ਅਸੀਂ ਸਮਾਨ ਰੱਖਿਆ, ਕਾਰ ਲੈ ਕੇ ਜਦੋਂ ਅਸੀਂ ਪਹੁੰਚੇ ਆ ਪਾਰਲੀਮੈਂਟ ਦੇ ਨੇੜੇ, ਤਾਂ ਕਾਰ ਖੜ੍ਹੀ ਕਰਕੇ ਬਾਹਰ ਹੀ ਨਿਕਲੇ।
ਹਾਂਜੀ ਹਾਂ ਹਾਂਜੀ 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 ਹਾਂਜੀ।
ਮੈਂ ਥੋੜ੍ਹੀ ਜਿਹੀ ਵਾਟੀ ਗਏ ਹਾਂ ਤਾਂ ਉੱਧਰੋਂ ਅਲਬੇਲ ਸਿੰਘ ਬਰਾੜ ਗੀਤਕਾਰ ਮੇਰੇ ਦਿਉਣ ਵਾਲਾ, ਉਹ ਕਹਿੰਦਾ ਬਾਈ ਕੀ ਹਾਲ ਹੈ?
ਦੌੜ ਵਾਲੇ। ਹਾਂਜੀ ਹਾਂਜੀ
ਪਰ ਮੈਨੂੰ ਇੰਨੀ ਖੁਸ਼ੀ ਹੋਈ ਯਾਰ ਬੰਦੇ ਸਾਨੂੰ ਇੱਥੇ ਹੀ ਮਿਲ ਗਏ।
ਹਾਂਜੀ
ਤੇ ਮੇਰਾ ਜਵਾਈ ਕਹਿੰਦਾ ਡੈਡੀ ਜੀ, ਕਹਿੰਦਾ ਤੁਹਾਡੇ ਯਾਰ ਪਛਾਣ ਸਾਰੇ ਫਿਰਦੇ ਆ।
ਹਾਂਜੀ।
ਮੈਂ ਕਿਹਾ ਮੈਂ ਆਹੀ ਕੁਛ ਕਮਾਇਆ, ਇਹੀ ਮੇਰੀ ਕਮਾਈ ਹੈ ਵੱਡੀ ਸਾਹਿਬ ਤੋਂ, ਮੈਂ ਯਾਰ ਦੋਸਤ ਹੀ ਬਣਾਏ ਹੈ, ਦੁਸ਼ਮਣ ਨਹੀਂ ਪੈਦਾ ਕੀਤੇ।
ਇਹੀ ਕਮਾਈ ਹੈ, ਇਹ ਇਹ ਕਮਾਈ। ਹੂੰ। ਹਾਂਜੀ। ਨਹੀਂ ਜੀ।
ਤੇ ਇਸ ਕਰਕੇ ਮਤਲਬ ਇਹ ਜਿਹੜੀ ਹੈ ਇਹ ਫਿਰ ਮੇਰੀ ਚੌਥੀ ਕਿਤਾਬ ਲਿਖੀ ਹੈ, ਇਹ ਹੁਣ ਛਪ ਚੁੱਕੀ ਹੈ।
ਹਾਂਜੀ ਹਾਂਜੀ। ਬਾਕੀ ਜਿਹੜੇ ਸਕੂਲਾਂ ਦੇ ਵਿੱਚ ਤੁਸੀਂ ਕੈਂਪ ਲਵਾਉਂਦੇ ਸੀ ਬੱਚਿਆਂ ਦੇ ਨਾਲ, ਤੁਸੀਂ ਪੰਜਾਬੀ ਦੇ ਲੈਕਚਰਰ ਸੀ, ਐਨ ਐਸ ਕੈਂਪਾਂ ਦੇ ਵਿੱਚ ਡੀਲ ਕਰਦੇ ਸੀ, ਬੱਚਿਆਂ ਨੂੰ ਤੁਸੀਂ ਪ੍ਰਭਾਵਿਤ ਕਿਵੇਂ ਕਰਦੇ ਸੀ?
ਹੂੰ ਹੂੰ ਹੂੰ
ਲੜਕੀਆਂ ਲੜਕਿਆਂ ਦਾ ਟੂਰਾਂ 'ਚ ਤੇ ਦਸ ਦਿਨਾਂ ਦਾ ਕੈਂਪ ਲੱਗਣਾ ਉਹਨਾਂ ਨੂੰ।
ਮੈਂ ਬੱਚਿਆਂ ਦੇ ਨਾਲ ਹਮੇਸ਼ਾ ਮਤਲਬ ਦੋਸਤਾਂ ਵਾਂਗੂ ਵਿਚਰਿਆ। ਮੈਂ ਕਦੇ ਇਹ ਨਹੀਂ ਸਮਝਿਆ ਕਿ ਮੈਂ ਬਹੁਤ ਬਹੁਤ ਵੱਡਾ ਗਿਆਨੀ ਹਾਂ ਜਾਂ ਮੈਂ ਉਹਨਾਂ ਦਾ ਅਧਿਆਪਕ ਹਾਂ ਜਾਂ ਮੈਂ ਉਹਨਾਂ ਨੂੰ ਦਬਾ ਕੇ ਰੱਖਾਂ। ਮੈਨੂੰ ਇਹ ਹੁੰਦਾ ਕਿ ਬੱਚੇ ਦੇ ਵਿੱਚ ਜੋ ਕੁਛ ਉਹਦੇ ਵਿੱਚ ਕਲਾ ਹੈ ਉਹਨੂੰ ਬਾਹਰ ਕੱਢਿਆ ਜਾਵੇ। ਬੱਚੇ ਆ ਜਿਹੜੇ, ਜੇ ਤੁਸੀਂ ਇਹਨਾਂ ਨੂੰ ਰਿਸਪੌਂਸ ਦਿਓਗੇ, ਪਿਆਰ ਨਾਲ ਪੇਸ਼ ਆਉਣੇ ਆ, ਤਾਂ ਬੱਚੇ ਵੀ ਤੁਹਾਡੀ ਇੱਜ਼ਤ ਕਰਦੇ ਨੇ, ਬੱਚੇ ਵੀ ਤੁਹਾਡਾ ਕਹਿਣਾ ਮੰਨਦੇ ਨੇ। ਕਿਉਂਕਿ ਅੱਜ ਕੱਲ੍ਹ ਦਾ ਜਿਹੜਾ ਸਮਾਂ ਹੈ ਉਹ ਬੱਚਿਆਂ ਨਾਲ ਪਿਆਰ ਨਾਲ ਪੇਸ਼ ਆਉਣ ਦਾ ਹੀ ਸਮਾਂ ਹੈ। ਈਵਨ ਕਿ ਮੈਂ ਤਾਂ ਆਪਦੇ ਬੱਚੇ, ਪੋਤਾ ਪੋਤੀ, ਲੜਕਾ ਲੜਕੀ, ਉਹਨਾਂ ਨਾਲ ਵੀ ਮਤਲਬ ਇਸ ਤਰ੍ਹਾਂ ਮੈਂ ਵਿਹਾਰ ਕੀਤਾ, ਕਦੇ ਉਹਨਾਂ ਨੂੰ ਮੈਂ ਕੋਈ ਗੱਲ ਥੋਪੀ ਨਹੀਂ ਮੈਂ। ਅਤੇ ਜਿਹੜੇ ਬੱ ਰਾਤ ਨੂੰ ਜਦੋਂ ਅਸੀਂ ਮਤਲਬ ਸਾਡੇ ਕੈਂਪ ਦਿਨ ਰਾਤ ਦੇ ਹੁੰਦੇ ਸੀਗੇ, ਤਾਂ ਮੇਰੇ ਮਿੱਤਰ ਸਰਦਾਰ ਪਰਮਜੀਤ ਸਿੰਘ ਸੇਖੋਂ, ਉਹ ਹੁਣ ਰੱਬ ਘਰ ਚਲੇ ਗਏ, ਉਹ ਮਤਲਬ ਜਿਹੜੇ ਬਾਹਰ ਅੰਦਰ ਦੇ ਕੰਮ ਸੀ, ਸ਼ਹਿਰੋਂ ਕੋਈ ਸਮਾਨ ਲੈ ਕੇ ਆਉਣਾ, ਕੋਈ ਬਾਹਰਲੇ ਪ੍ਰਬੰਧ ਕਰਨੇ, ਉਹ ਕਰਦੇ ਸੀ। ਅਤੇ ਮੈਂ ਰਾਤ ਨੂੰ ਬੱਚਿਆਂ ਕੋਲ ਰਹਿੰਦਾ ਸੀ। ਨਾਲੇ ਤਾਂ ਉਹਨਾਂ ਦਾ ਜਿਹੜਾ ਰਾਤ ਦਾ ਕਲਚਰਲ ਪ੍ਰੋਗਰਾਮ ਸੀਗਾ ਉਹ ਮੈਂ ਕਰਵਾਉਂਦਾ, ਅਤੇ ਨਾਲੇ ਉਹਨਾਂ ਨੂੰ ਅਗਲੇ ਦਿਨ ਦੀ ਜਿਹੜੀ ਤਿਆਰੀ ਕਰਾਉਣੀ ਸੀ ਗੀਤਾਂ ਦੀ ਜਾਂ ਕੋਈ ਭਾਸ਼ਣ ਮੁਕਾਬਲੇ ਜਾਂ ਕੋਈ ਹੋਰ ਕਿਸ ਤਰ੍ਹਾਂ ਦੀ ਐਕਟੀਵਿਟੀਜ਼ ਕਰਾਉਣੀਆਂ ਸੀਗੀਆਂ, ਉਹਨਾਂ ਦੀ ਤਿਆਰੀ ਮੈਂ ਕਰਾਉਂਦਾ ਸੀ। ਇਸ ਕਰਕੇ ਬੱਚੇ ਮੇਰੇ ਨਾਲ ਘੁਲ ਮਿਲ ਜਾਂਦੇ ਸੀਗੇ।
ਰਣਧੀਰ ਜੀ, ਆਪਣਾ ਮੈਂ ਵੀ ਤੁਹਾਡੇ ਨਾਲ ਕੁਛ ਟੱਕਾ ਟੂਰਾਂ ਦੇ ਨਾਲ ਵੀਡੀਓ ਫੋਟੋਗ੍ਰਾਫੀ ਕਰੀ ਹੈ। ਜਿਹੜੇ ਆਪਾਂ ਟੂਰਾਂ ਤੇ ਬੱਚਿਆਂ ਨੂੰ ਲੈ ਕੇ ਜਾਂਦੇ ਸੀ ਵੀ ਉਹ ਜਿਹੜੇ ਕੈਂਪ ਲਾਉਂਦੇ ਆ, ਉਹ ਬੱਚਿਆਂ ਨੂੰ ਲੈ ਜਾਂਦੇ ਸੀ, ਉਹਦੀ ਬਾਰੇ ਜਾਣਕਾਰੀ ਦਿਓ ਜੀ, ਕਿਵੇਂ ਸੀ ਆਪਣਾ ਜੀ?
ਨਹੀਂ, ਜ਼ਿਆਦਾਤਰ ਤਾਂ ਉਹੀ ਬੱਚੇ ਜਾਂਦੇ ਸੀ ਜਿਹੜੇ ਮਤਲਬ ਐਨ ਐਸ ਐਸ ਦੇ ਨਾਲ ਜੁੜੇ ਸੀ।
ਅੱਛਾ ਜੀ।
ਅਸੀਂ ਕੀ ਕਰਦੇ ਸੀ, ਕੁਛ ਤਾਂ ਦੋ ਤਰ੍ਹਾਂ ਦੇ ਕੈਂਪ ਹੁੰਦੇ ਸੀ, ਇੱਕ ਤਾਂ ਜਿਨ੍ਹਾਂ 'ਚ ਸਰਕਾਰ ਸਾਨੂੰ ਪੈਸਾ ਦਿੰਦੀ ਸੀ, ਅਤੇ ਕੁਛ ਇਸ ਤਰ੍ਹਾਂ ਦੇ ਜਿਨ੍ਹਾਂ ਦੇ ਵਿੱਚ ਸਾਡੇ ਬੱਚੇ ਆਪ ਹੀ ਮਤਲਬ ਥੋੜ੍ਹੇ ਥੋੜ੍ਹੇ ਪੈਸੇ ਇਕੱਠੇ ਕਰਕੇ ਘੱਟ ਤੋਂ ਘੱਟ ਖਰਚੇ ਦੇ ਵਿੱਚ ਅਸੀਂ ਮਤਲਬ ਕਰਦੇ ਸੀਗੇ।
ਹਾਂਜੀ। ਭਰ ਕੇ। ਹਾਂਜੀ ਹਾਂਜੀ ਹਾਂਜੀ
ਅਤੇ ਸਾਡੇ ਮਤਲਬ ਖਾਸ ਤੌਰ 'ਤੇ ਡਾਕਟਰ ਕ ਕਮਲਜੀਤ ਸਿੰਘ ਸਿੱਧੂ, ਸਾਡੇ ਸੈਕਟਰੀ ਨਾ, ਉਦੋਂ ਸੈਕਟਰੀ ਹੁੰਦੇ ਸੀ, ਉਦੋਂ ਬਾਅਦ ਤਾਂ ਫਿਰ ਉਹ ਉੱਪਰ ਚਲੇ ਗਏ ਸੀਗੇ, ਚੰਡੀਗੜ੍ਹ ਦਫ਼ਤਰ, ਮੇਨ ਦਫ਼ਤਰ ਚਲੇ ਗਏ ਸੀਗੇ।
ਸੈਕਟਰੀ। ਹਾਂ, ਡਾਇਰੈਕਟਰ ਹੋ ਗਏ। ਹਾਂਜੀ।
ਰਵਿੰਦਰ ਸਿੰਘ ਮਾਨ ਜੀ, ਰਘਵੀਰ ਸਿੰਘ ਮਾਨ, ਪ੍ਰੋਗਰਾਮ ਅਫਸਰ ਜਿੰਨੇ ਵੀ ਸਾਡੇ ਨਾਲ ਹੁੰਦੇ ਸੀ ਮੇਨ ਮੇਨ ਚਾਰ ਪੰਜ ਸਕੂਲਾਂ ਦੇ, ਜਿਵੇਂ ਖਾਲਸਾ ਸਕੂਲ ਹੋ ਗਿਆ, ਮੁਲਤਾਨੀਆਂ ਹੋ ਗਿਆ, ਬਹਿਮਣ ਦੀਵਾਨਾ ਹੋ ਗਿਆ, ਗੁਰੂ ਨਾਨਕ ਸਕੂਲ ਹੋ ਗਿਆ, ਅਤੇ ਜਾਂ ਹੋਰ ਵੀ ਰਘਵੀਰ ਮਾਨ ਦੇ ਜਿਵੇਂ ਬੱਚੇ ਸੀਗੇ, ਜਦੋਂ ਉਹ ਸੈਕਟਰੀ ਨਹੀਂ ਬਣੇ ਸੀ, ਨਥਾਣੇ ਦੇ ਬੱਚੇ ਹੋ ਜਾਂਦੇ ਸੀ।
ਹਾਂਜੀ। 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 ਹਾਂਜੀ।
ਤਾਂ ਮਤਲਬ ਅਸੀਂ ਪੰਜ ਸੱਤ ਸਕੂਲਾਂ ਦੇ ਬੱਚੇ ਇਕੱਠੇ ਕਰਕੇ ਅਸੀਂ ਉਹਨਾਂ ਬੱਚਿਆਂ ਨੂੰ ਲਿਜਾਂਦੇ ਸੀ ਜਿਨ੍ਹਾਂ ਬੱਚਿਆਂ ਦੀ ਜਿਹੜੀ ਆਰਥਿਕ ਹਾਲਤ ਬਹੁਤੀ ਚੰਗੀ ਨਹੀਂ, ਤਾਂ ਕਿ ਉਹਨਾਂ ਨੂੰ ਮੌਕਾ ਮਿਲ ਸਕੇ। ਜਿਹੜੇ ਅਮੀਰ ਘਰਾਂ ਦੇ ਬੱਚੇ ਆ, ਉਹ ਤਾਂ ਕਦੋਂ ਵੀ ਉਹਨਾਂ ਦੇ ਮਾਪੇ ਉਹਨਾਂ ਨੂੰ ਕਿਤੇ ਵੀ ਘੁਮਾ ਸਕਦੇ ਆ।
ਹੂੰ। ਹਾਂਜੀ।
ਸਾਡੀ ਇਹ ਕੋਸ਼ਿਸ਼ ਹੁੰਦੀ ਸੀ ਕਿ ਉਹੋ ਜਿਹੇ ਬੱਚੇ ਲੈ ਜਾਣ ਜਿਨ੍ਹਾਂ ਦੀ ਆਰਥਿਕ ਹਾਲਤ ਚੰਗੀ ਨਹੀਂ ਅਤੇ ਘੱਟ ਤੋਂ ਘੱਟ ਖਰਚੇ 'ਤੇ ਲਿਜਾਏ ਜਾਣ। ਅਤੇ ਮਤਲਬ
ਤੇ ਇਹ ਇਹ ਰਣਧੀਰ ਜੀ ਆਪਣਾ ਪੰਜਾਬੋਂ ਬਾਹਰ ਵੀ ਲੈਂਦੇ ਸੀ ਟੂਰ ਤੁਸੀਂ ਟੂਰ?
ਹਾਂ, ਅਸੀਂ ਦੇਖੋ ਨੈਣੀਤਾਲ ਦੇ, ਨਾਨਕ ਮੱਤਾ, ਮਤਲਬ ਰਾਜਸਥਾਨ ਦੇ ਜੈਪੁਰ, ਜੋਧਪੁਰ, ਜੈਸਲਮੇਰ, ਉਦੈਪੁਰ, ਬੀਕਾਨੇਰ, ਲਗਭਗ ਸਾਰੇ ਹੀ ਥਾਵਾਂ 'ਤੇ ਅਸੀਂ ਘੁਮਾਉਂਦੇ ਸੀ ਉੱਤਰੀ ਭਾਰਤ ਦੇ ਵਿੱਚ।
ਹਾਂਜੀ। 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 ਉੱਤਰੀ ਭਾਰਤ 'ਚ। ਹਾਂਜੀ।
ਹਿਮਾਚਲ ਦੇ ਵੀ ਲਾਉਂਦੇ, ਹਿਮਾਚਲ ਦੇ ਵਿੱਚ ਜਿਵੇਂ ਸ਼ਿਮਲਾ, ਮਨਾਲੀ, ਕੁੱਲੂ, ਇਹਨਾਂ ਇੱਧਰ ਵੀ ਚਲੇ ਜਾਂਦੇ ਸੀ ਅਸੀਂ।
ਹਾਂਜੀ। ਹਾਂਜੀ। ਹਾਂਜੀ।
ਮਤਲਬ ਉੱਤਰੀ ਭਾਰਤ ਲਗਭਗ ਕਾਫੀ ਘੁਮਾਤਾ ਸੀਗਾ, ਜਿਹਦੇ ਵਿੱਚ ਰਾਜਸਥਾਨ ਮੇਨ, ਹਿਮਾਚਲ ਅਤੇ ਉੱਤਰਾਂਚਲ।
ਹਾਂਜੀ। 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 ਹਾਂਜੀ।
ਉੱਤਰਾਂਚਲ ਤਾਂ ਫਿਰ ਅਸੀਂ ਨੈਣੀਤਾਲ ਤੱਕ ਜਾਂਦੇ ਰਹੇ ਹਾਂ।
ਹਾਂਜੀ। ਤੇ ਸਾਰੇ ਦਰਸ਼ਕਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ। ਪਹਿਲਾਂ ਵੀ ਸਾਡੀਆਂ ਸਟੋਰੀਆਂ ਤੁਸੀਂ ਬਹੁਤ ਵਧੀਆ ਸੁਣੀਆਂ, ਅੱਜ ਨਵੀਂ ਸਟੋਰੀ ਸਾਡੇ ਭਰਾ Randhir Singh ਦੀ ਜੋ ਤੁਹਾਨੂੰ ਦਿੱਤੀ ਹੈ, ਵੀ ਤੁਸੀਂ ਉਮੀਦ ਹੈ ਇਹਨੂੰ ਲਾਈਕ ਕਰੋਗੇ, ਪਸੰਦ ਕਰੋਗੇ। ਤੇ ਜੀ ਆਇਆਂ ਨੂੰ Randhir Singh ਜੀ, ਧੰਨਵਾਦ ਤੁਹਾਡਾ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ, ਦਰਸ਼ਕਾਂ ਦਾ ਬਹੁਤ ਬਹੁਤ ਜੀ।